ਹੁਣ ਫਿਰ ਤੁਸੀਂ ਉੱਪਰ ਚੜ੍ਹ ਕੇ ਕੀ ਕਰੋਗੇ ਜੀ?
ਅਸੀਂ ਤਾਂ ਮਰਨ ਮਰੇ ਤਾਂ ਹੈਗੇ ਆ, ਮਰਨਾ ਹੈ।
ਅੱਛਾ।
ਹਾਂ, ਮੋਲਕ ਦਾ ਨਾਂ ਲੈ ਕੇ ਮਰਨਾ।
ਜਿਹੜੇ ਜਿਨ੍ਹਾਂ ਨੇ ਇਲੈਕਸ਼ਨ ਲੜਨਾਗਾ, ਜਿਨ੍ਹਾਂ ਦੇ ਜਿਹੜੇ ਫਾਰਮ ਨਹੀਂ ਭਰੇ ਜਾ ਰਹੇ, ਤਾਂ ਕਹਿੰਦੇ ਅਸੀਂ ਉੱਪਰ ਚੜ੍ਹਨਾਗਾ, ਅਸੀਂ ਉੱਪਰ ਮਰਨਾਗਾ। ਵੇਖੋ ਹਾਲਾਤ।
ਨੇ ਪਹਿਲਾਂ ਨੰਬਰ ਲਿਖਾਏ, ਨੌ ਨੰਬਰ ਸੀਗਾ ਸਾਡਾ, ਹਾਲ ਤੱਕ ਸਾਡਾ ਟਾਈਮ ਨਹੀਂ ਆਇਆ।
ਹਾਂਜੀ।
ਉੱਥੇ ਧੱਕੇ ਨਾਲ ਸਾਡੇ ਧੱਕੇ ਨਾਲ ਕਾਗਜ਼ ਖੋਹ ਰਹੇ ਸੀਗੇ।
ਅੱਛਾ ਜੀ। ਭਰੇ ਜਾਂਦੇ ਨੇ ਕੋਈ?
ਕਾਗਜ਼ ਨਹੀਂ ਭਰੇ ਜਾਂਦੇ ਜਦੋਂ ਸਾਡਾ ਬੰਦਾ ਕਹਿੰਦਾ ਮੈਂ ਛਾਲ ਮਾਰੂੰਗਾ।
ਅੱਛਾ ਜੀ।
ਹਾਂਜੀ।
ਉਹ ਕਹਿੰਦੇ ਅਸੀਂ ਛਾਲ ਮਾਰਾਂਗੇ ਜੇ ਸਾਡੇ ਕਾਗਜ਼।
ਇੱਕ ਮਿੰਟ ਸੁਣੋ, ਪਹਿਲਾਂ ਤੁਹਾਨੂੰ ਇਹ ਸੀ ਕਿ ਸਾਡਾ ਇਹ ਬੰਦੇ ਦੇ ਕਾਗਜ਼ ਜਮ੍ਹਾਂ ਕਰਾਓ, ਬੰਦਾ ਅੰਦਰ ਹੈ, ਹਾਲੇ ਕਿ ਡੇਢ ਘੰਟਾ ਪਿਆ ਹੈਗਾ।
ਸਿੰਘ ਵਾਲੇ ਜਿਹੜੇ ਕਹਿੰਦੇ ਆ ਵੀ ਅਸੀਂ ਪਾਣੀ ਵਾਲੀ ਟੈਂਕੀ ਦੇ ਉੱਪਰ ਚੜ੍ਹਨਾਗਾ, ਕੀ ਮਸਲਾ, ਆਪਾਂ ਕਾਹਤੋਂ ਚੜ੍ਹਨਾ, ਇਹਨਾਂ ਨੂੰ ਪੁੱਛਦੇ ਆਂ। ਕੀ
ਬਾਈ ਜੀ, ਸਾਡੇ ਕਾਗਜ਼ ਨਹੀਂ ਭਰਨ ਦਿੰਦੇ ਉਹ।
ਕਾਗਜ਼ ਭਰਨ ਨਹੀਂ ਦਿੰਦੇ?
ਨਾ।
ਕੀ ਕਾਰਨ, ਕਾਹਤੋਂ ਨਹੀਂ ਭਰਨ ਦਿੰਦੇ ਬਾਈ?
ਉਹ ਕਹਿੰਦੇ ਵੀ ਅਸੀਂ ਤਾਂ ਵੀ ਗੁੰਡਾਗਰਦੀ ਕਰਨੀ ਆ, ਮੋਲਕ ਉਹਨਾਂ ਦੇ ਘਰੇ ਬੈਠਾ।
ਅੱਛਾ ਜੀ।
ਹਾਂ, ਜੱਸੀ ਦੇ।
ਕਿਹਨਾਂ ਦੇ ਘਰੇ ਬੈਠਾਗਾ? ਜੱਸੀ ਦੇ ਘਰੇ।
ਹਾਂ।
ਤਾਂ ਹੁਣ ਫਿਰ ਤੁਸੀਂ ਉੱਪਰ ਚੜ੍ਹ ਕੇ ਕੀ ਕਰੋਗੇ ਜੀ?
ਅਸੀਂ ਤਾਂ ਮਰਨ ਮਰੇ ਤਾਂ ਹੈਗੇ ਆ, ਮਰਨਾ ਹੈ।
ਅੱਛਾ।
ਹਾਂ, ਮੋਲਕ ਦਾ ਨਾਂ ਲੈ ਕੇ ਮਰਨਾ।
ਮੁਲਕ ਦਾ ਨਾਮ ਲੈ ਕੇ ਮਰਨਾ ਗਾ।
ਹਾਂ ਹਾਂ ਵੀ ਜੀ।
ਤਾਂ ਵੇਖੋ ਕਿ, ਅਹ ਜਿਹੜੇ ਪ੍ਰਸ਼ਾਸਨ ਵੀ ਕਹਿੰਦੇ ਵੀ ਪਾਸੇ ਚਲਾ ਗਿਆਗਾ। ਤਾਂ ਵੇਖੋ ਕਹਿੰਦੇ ਟੈਂਕੀ ਦੇ ਉੱਪਰ ਚੜ੍ਹਨਾਗਾ। ਵੇਖੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਕਹਿੰਦੇ ਟੈਂਕੀ ਦੇ ਉੱਪਰ, ਪਾਣੀ ਵਾਲੀ ਟੈਂਕੀ ਦੇ ਉੱਪਰ ਕਹਿੰਦੇ ਚੜ੍ਹਨਾਗਾ, ਤਾਂ ਕਹਿੰਦੇ ਅਸੀਂ ਤਾਂ ਮਰਨਾਗਾ। ਤਾਂ ਵੇਖੋ ਕੀ ਹਾਲ ਹੈ। ਇਹ ਪੰਚਾਇਤੀ ਚੋਣਾਂ ਲਈ ਪੰਚਾਇਤੀ ਚੋਣਾਂ ਲਈ ਕਹਿੰਦੇ ਵੇਖੋ ਉੱਪਰ ਤੁਸੀਂ ਤਸਵੀਰਾਂ ਵੇਖੋ, ਵੇਖੋ, ਵੇਖੋ ਉੱਪਰ ਚੜ੍ਹ ਰਹੇ ਆ, ਤੁਸੀਂ ਤਸਵੀਰਾਂ ਦੇਖ ਰਹੇ ਹੋ। ਵੇਖੋ ਜਿਹੜੇ ਕਿਸਾਨ ਜਿਹੜੇ ਜਿਹੜੇ ਜਿਨ੍ਹਾਂ ਨੇ ਇਲੈਕਸ਼ਨ ਲੜਨਾਗਾ, ਜਿਨ੍ਹਾਂ ਦੇ ਜਿਹੜੇ ਫਾਰਮ ਨਹੀਂ ਭਰੇ ਜਾ ਰਹੇ, ਤਾਂ ਕਹਿੰਦੇ ਅਸੀਂ ਉੱਪਰ ਚੜ੍ਹਨਾਗਾ, ਅਸੀਂ ਉੱਪਰ ਮਰਨਾਗਾ। ਵੇਖੋ ਹਾਲਾਤ ਵੇਖੋ ਪਾਣੀ ਵਾਲੀ ਟੈਂਕੀ ਦੇ। ਤਾਂ ਵੇਖੋ ਤੁਸੀਂ ਹਾਲਾਤ, ਜਿਹੜੀ ਪਾਣੀ ਵਾਲੀ ਟੈਂਕੀ ਹੈ ਉਹ ਇਸ ਟਾਈਮ ਪੂਰੀ ਨਾਜ਼ੁਕ ਹੈ। ਤਾਂ ਪਾਣੀ ਵਾਲੀ ਟੈਂਕੀ ਦੇ ਹਾਲਾਤ ਵੇਖੋ, ਜਿਹੜੇ ਅਹ ਜਿਹੜੀਆਂ ਪੌੜੀਆਂ ਟੁੱਟੀਆਂ ਹੋਈਆਂ ਵੇਖੋ, ਕਹਿੰਦੇ ਸਾਡੇ ਨਾਲ ਧੱਕਾ ਹੋ ਰਿਹਾਗਾ। ਤਾਂ ਕੀ ਕਾਰਨ ਆ ਬਾਈ ਇਹ?
ਬਾਈ ਜੀ, ਤੜਕੇ ਛੇ ਵਜੇ ਦੇ ਲਾਈਨ 'ਚ ਖੜੇ ਹੋਏ ਆ। ਉਹਨਾਂ ਨੇ ਪਹਿਲਾਂ ਨੰਬਰ ਲਿਖਾਏ, ਨੌ ਨੰਬਰ ਸੀਗਾ ਸਾਡਾ, ਹਾਲ ਤੱਕ ਸਾਡਾ ਟਾਈਮ ਨਹੀਂ ਆਇਆ।
ਹਾਂਜੀ। ਹਾਂਜੀ।
ਉੱਥੇ ਧੱਕੇ ਨਾਲ ਸਾਡੇ ਧੱਕੇ ਨਾਲ ਕਾਗਜ਼ ਖੋਹ ਰਹੇ ਸੀਗੇ।
ਅੱਛਾ ਜੀ। ਅੱਛਾ ਜੀ।
ਉਹਦੇ ਗਲ ਵੀ ਪੈਂਦੇ ਆ ਉੱਥੇ।
ਅੱਛਾ ਜੀ।
ਇਸ ਕਰਕੇ ਹੁਣ ਇਹ ਮਿੱਥਿਆ ਵੀ ਇਹ ਤਾਂ ਟੈਂਕੀ ਤੇ ਚੜ੍ਹ ਕੇ ਛਾਲ ਮਾਰਾਂਗੇ, ਹਰੇ ਤਾਂ ਹੈਗੇ ਹੀ ਆ। ਜਿਸ ਕਾਗਜ਼ ਨਹੀਂ ਸਾਡੇ ਬਣਦੇ ਰਹੇ ਇਹ, ਸਾਡੇ ਕਾਗਜ਼ ਨਹੀਂ ਬਣਦੇ ਰਹੇ ਜੀ।
ਹੈ
ਛੇ ਵਜੇ ਤੇ ਬੈਠੇ ਆ ਉੱਥੇ ਅਸੀਂ।
ਨਹੀਂ, ਰਾਤ ਜਦੋਂ ਧਰਨਾ ਲਾਇਆ ਸੀ, ਮਾਨਯੋਗ ਐਸਐਚਓ ਸਾਹਿਬ ਆਏ ਸੀ, ਕੀ ਨਿਬੜਿਆ ਤੁਹਾਡਾ?
ਕੁਛ ਨਹੀਂ ਨਿਬੜਿਆ ਉਦੋਂ ਜੀ, ਕੁਛ ਨਹੀਂ ਨਿਬੜਿਆ।
ਉਦੋਂ ਕੁਝ ਨਹੀਂ ਨਿਬੜਿਆ ਸੀ।
ਵੇਖੋ ਉਧਰ ਬਜ਼ੁਰਗ ਦੇ ਹਾਲਾਤ
ਹੁਣ ਤੁਸੀਂ ਅ, ਬਜ਼ੁਰਗ ਵੀ ਚੜੀ ਜਾਂਦੇ, ਸੱਟ ਫੇਟ ਵੱਜ ਸਕਦੀ ਹੈ ਹੋਰ ਯਾਰ, ਹਨਾ?
ਉਹ ਮਰੇ ਤਾਂ ਹੈਗੇ ਹੀ ਆ ਜੀ, ਮਰੇ ਤਾਂ ਹੈਗੇ ਹੀ, ਹੋਰ ਕੀ ਕਰਕੇ ਅਸੀਂ ਤਾਂ ਟੈਂਕੀ ਤੇ ਚੜੇ ਆ ਜੀ, ਜੋ ਸਾਡੇ ਕਾਗਜ਼ ਨਹੀਂ ਭਰਾ ਰਹੇ ਉਹ।
ਅੱਛਾ, ਮਰੇ ਹੈ। ਤਾਂ ਟੈਂਕੀ ਤੇ ਚੜ੍ਹ ਰਹੇ ਹੋ। ਅੱਜ ਸਵੇਰੇ ਕੋਈ ਸੁਣਵਾਈ ਨਹੀਂ ਹੋਈ ਉੱਥੇ?
ਕੋਈ ਸੁਣਵਾਈ ਨਹੀਂ ਹੋਈ, ਤੇ ਚਾਰ ਵਾਰੀ ਰੌਲਾ ਪੈ ਚੁੱਕਿਆ ਉੱਥੇ।
ਚਾਰ ਵਾਰੀ ਰੋਲਾ ਪੈ ਗਿਆ।
ਹਾਂਜੀ।
ਵੇਖੋ ਜਿਹੜੇ ਹਾਲਾਤ ਵੇਖੋ ਬਜ਼ੁਰਗ ਉੱਪਰ।
ਕਿਹੜੀ ਜਥੇਬੰਦੀ ਆਪਣੀ?
ਬੰਦੇ ਨਹੀਂ ਪਿੰਡ ਨੂੰ ਇਹ ਸਾਰੇ
ਵੇਖੋ
ਪਿੰਡ ਵੱਲੋਂ, ਕਿਸੇ ਬੰਦੇ ਨੂੰ, ਪਿੰਡ ਵੱਲੋਂ ਹੈ।
ਨਹੀਂ, ਸਾਰਾ ਪਿੰਡ ਇੱਕ ਇੱਕ ਘਰ ਇੱਕ ਪਾਸੇ ਆ।
ਵੇਖੋ ਜਿਹੜੇ ਹਾਲਾਤ ਵੇਖੋ, ਬਜ਼ੁਰਗ ਉੱਪਰ ਚੜ ਚੁੱਕੇ ਹੈਗਾ,
ਇਹ ਐਮਐਲਏ ਦੀ ਮਦਦ ਕਰ ਰਿਹਾ
ਕਿਹੜਾ ਕਿਹੜਾ ਘਰ ਹੈ ਜਿਹਦੀ ਮਦਦ ਕਰ
ਤਿੰਨ ਜਾਣੇ ਉੱਪਰ ਚੜ ਚੁੱਕੇ ਆ।
ਜੱਸੀ ਦੇ
ਤਾਂ ਵੇਖੋ ਬਾਈ ਕੀ ਹਾਲਾਤ ਹੈ।
ਇਲੈਕਸ਼ਨ ਖੜੇ ਹੋਏ, ਉਹਦੀ ਮਦਦ ਕਰ ਰਿਹਾ
ਤੇ
ਖੜਾ ਰਹੀ, ਸਾਰਾ ਪਿੰਡ ਇੱਕ ਪਾਸੇ ਜੀ।
ਤੇ ਸਾਰਾ ਪਿੰਡ ਇੱਕ ਪਾਸੇ ਹੈ।
ਪਿੰਡ ਕਿਹੜਾ ਜੀ? ਪਿੰਡ ਆਪਣੇ ਕਿਹੜਾ?
ਪਿੰਡ ਜੈਤੋ ਹੀ, ਕੋਠੇ ਚੰਦ ਸਿੰਘ ਵਾਲੇ, ਬਾਜਾ ਰੋਡ ਜੈਤੋ।
ਅੱਛਾ ਜੀ। ਤਾਂ ਵੇਖੋ ਜਿਹੜੇ ਉੱਪਰ ਚੜ ਚੁੱਕੇ ਆ, ਤਾਂ ਵੇਖੋ ਕੀ ਹਾਲਾਤ ਹੈ ਇਸ ਟਾਈਮ। ਵੇਖੋ ਪੌੜੀ ਉੱਪਰ, ਪੌੜੀਆਂ ਦੇ ਉੱਪਰ ਚੜਨਗੇ ਕਹਿੰਦੇ, ਵੇਖੋ ਪੌੜੀਆਂ ਦੇ ਉੱਪਰ ਚੜਨਗੇ।
ਜੈਤੋ ਪਿੰਡ ਦੇ ਉਹਨਾਂ ਦਾ ਕਹਿਣਾ ਹੈ ਕਿ ਸਾਡੀ ਸੁਣਵਾਈ ਨਹੀਂ ਹੋ ਰਹੀ।
ਕਹਿੰਦੇ ਜਿਹੜੇ ਸਾਡੇ ਕਾਗਜ਼ ਨਹੀਂ ਭਰੇ ਜਾ ਰਹੇ, ਤਾਂ ਕਰਕੇ ਅਸੀਂ ਪੌੜੀਆਂ ਦੇ ਉੱਪਰ ਚੜ ਰਹੇ ਆ। ਤਾਂ ਵੇਖੋ ਹਾਲਾਤ ਵੇਖੋ ਤੁਸੀਂ ਇਸ ਟਾਈਮ, ਜਿਹੜੇ ਕਹਿੰਦੇ ਸਾਡੇ ਕਾਗਜ਼ ਨਹੀਂ ਭਰੇ ਜਾ ਰਹੇ।
ਔਰ ਇਹਨਾਂ ਦੀ ਲਗਾਤਾਰ
ਵੇਖੋ ਵੇਖੋ
ਇੱਥੇ ਕਾਰਵਾਈ ਕਰ ਰਹੇ। ਦੇਖੋ, ਕਿਸਾਨ ਆਗੂ ਹੈ ਪਿੰਡ ਦੇ, ਜੈਤੋ ਦੇ ਰਹਿਣ ਵਾਲੇ ਆ ਬਸ਼ਿੰਦੇ, ਔਰ ਇਹ ਉੱਥੇ ਚੜ੍ਹ ਰਹੇ। ਕੱਲ ਇਹਨਾਂ ਨੇ ਧਰਨਾ ਵੀ ਲਾਇਆ ਸੀ, ਉਹ ਧਰਨੇ ਵਿੱਚ ਕੀ ਨਿਬੜਿਆ?
ਕੱਲ ਧਰਨਾ ਵੀ ਲਾਇਆ, ਸਾ- ਸਾਨੂੰ ਐਨ ਐਨਓਸੀ ਨਹੀਂ ਦਿੱਤੀ ਹਾਲ ਤੱਕ ਵੀ ਨਹੀਂ ਦਿੱਤੀ।
ਐਨਓਸੀ ਨਹੀਂ ਮਿਲੀ।
ਹੁਣ ਐਸਐਚਓ ਨੇ ਐਸਐਚਓ ਚੁੱਲ੍ਹਾ ਟੈਕਸ ਵੀ ਘੱਟੋ ਘੱਟ ਚਾਰ ਪੰਜ ਦਿਨ ਐਮਐਲਏ ਨੇ ਸਾਡੇ ਲਵਾਏ ਆ ਜੀ, ਫੇਰ ਜਾ ਕੇ ਉਹਨੇ ਚੁੱਲ੍ਹਾ ਟੈਕਸ ਲਿਆ ਤੁਸੀਂ ਮਿੰਟਾਂ ਕਰਕੇ।
ਔਰ ਜਿਹੜਾ ਚੁੱਲ੍ਹਾ ਚੁੱਲ੍ਹਾ ਜਿਹੜਾ ਟੈਕਸ ਕੀ, ਉਹਦਾ ਕੀ ਗੱਲਬਾਤ ਹੈ? ਹਾਂ, ਤੁਸੀਂ ਵੀ ਚੜੋਗੇ ਹੁਣ?
ਸਾਰੇ ਚੜਨਗੇ ਜੀ, ਆ ਰਹੇ ਬੰਦੇ ਹੋਰ ਵੀ ਆ ਰਹੇ ਆ ਸਾਡੇ।
ਸਾਰੇ ਚੜਨਗੇ।
ਵੇਖੋ ਕਾਫੀ ਜਣੇ ਉੱਪਰ ਚੜ ਗਏ, ਤਕਰੀਬਨ ਸੱਤ ਅੱਠ ਜਣੇ ਉੱਪਰ ਚੜ ਚੁੱਕੇ ਆ।
ਠੀਕ ਹੈ, ਪੁਲਿਸ ਵੀ ਮੌਕੇ ਤੇ ਪਹੁੰਚੀ ਹੈ।
ਤਾਂ ਵੇਖੋ ਪੁਲਿਸ ਵੀ ਮੌਕੇ ਤੇ ਆ ਚੁੱਕੀ ਹੈ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਤਾਂ ਵੇਖੋ ਕੀ ਹਾਲਾਤ ਹੈ ਇਸ ਟਾਈਮ। ਉਹਨਾਂ ਨੇ ਤਾਰਾਂ ਖੋਲ੍ਹਣੀਆਂ ਪੌੜੀਆਂ ਦੇ ਉੱਪਰ, ਉੱਪਰ ਚੜਨ ਦੀ ਤਿਆਰੀ 'ਚ ਆ ਪੂਰੀ ਜ਼ਿਆਦਾ। ਇਸ ਟਾਈਮ ਉਹ ਜਿਹੜਾ ਪੌੜੀਆਂ ਦੇ ਉੱਪਰ ਚੜਨ ਦੀ ਤਿਆਰੀ ਦੇ ਵਿੱਚ ਆ, ਜਿਹੜੇ ਉਹ ਟੈਂਕੀ ਦੇ ਉੱਪਰ ਚੜਨਗੇ, ਟੈਂਕੀ ਦੇ ਉੱਪਰ ਚੜਨਗੇ ਤਾਂ ਉੱਪਰ ਚੜ ਕੇ ਤਾਂ ਜਿਹੜਾ ਉਹ ਆਪਣੀਆਂ ਮੰਗਾਂ ਮਨਾਉਣਗੇ। ਕਹਿੰਦੇ ਜਿਹੜੇ ਸਾਡੇ ਕਾਗਜ਼ ਨਹੀਂ ਭਰੇ ਜਾ ਰਹੇ। ਵੇਖੋ ਜਿਹੜੇ ਹਾਲਾਤ ਜਿਹੜੇ ਪੌੜੀਆਂ ਦੇ ਪੂਰੇ ਨਾਜ਼ੁਕ ਹੈ। ਵੇਖੋ ਹਾਲਾਤ ਜਿਹੜੇ ਪੌੜੀਆਂ ਦੇ ਪੂਰੇ ਨਾਜ਼ੁਕ ਆ, ਉੱਪਰ ਚੜ ਰਹੇ ਆ। ਵੇਖੋ ਤੁਸੀਂ ਤਸਵੀਰਾਂ ਜਿਹੜੇ ਪੌੜ ਜੈਤੋ ਮੰਡੀ ਦੇ ਵਿੱਚ ਜਿਹੜੀਆਂ ਪੰਚਾਇਤੀ ਚੋਣਾਂ ਦੇ ਫਾਰਮ ਭਰਨ ਵਾਸਤੇ ਜਿਹੜੇ ਫਾਰਮ ਉਹਨਾਂ ਦੇ ਨਹੀਂ ਭਰੇ ਜਾ ਰਹੇ, ਤਾਂ ਉਹ ਕਹਿੰਦੇ ਵੀ ਸਾਡੇ ਨਾਲ ਧੱਕਾ ਹੋ ਰਿਹਾ ਹੈਗਾ। ਤਾਂ ਉਹ ਪੌੜੀਆਂ ਦੇ ਉੱਪਰ ਵਾਟਰ ਬਾਕਸ ਦੇ ਉੱਪਰ ਚੜ ਰਹੇ ਆ। ਵੇਖੋ ਹਾਲਾਤ ਵੇਖੋ, ਜਿਹੜੇ ਪਾਣੀ ਵਾਲੀ ਟੈਂਕੀ ਦੇ ਹਾਲਾਤ ਵੇਖੋ, ਪੂਰੇ ਨਾਜ਼ੁਕ ਹਾਲਾਤ ਹੈ। ਤਾਂ ਰਿਸਕ ਪੂਰਾ ਜ਼ਿਆਦਾ ਹੈਗਾ। ਵੇਖੋ ਥਾਂ ਥਾਂ ਤੇ ਜਿਹੜੀਆਂ ਪੌੜੀਆਂ ਉਹ ਫਟੀਆਂ ਹੋਈਆਂ ਗੀਆਂ। ਤਾਂ ਵੇਖੋ ਹਾਲਾਤ ਵੇਖੋ, ਹਾਲਾਤ ਵੇਖੋ ਤੁਸੀਂ, ਉਹ ਉੱਪਰ ਚੜ ਰਹੇ ਆ ਲਗਾਤਾਰ। ਤੁਸੀਂ ਤਸਵੀਰਾਂ ਦੇਖ ਰਹੇ ਹੋ Pb news tv ਤੇ। ਤਾਂ ਤੁਸੀਂ ਹਾਲਾਤ ਦੇਖੋ, ਇੱਕ ਬਜ਼ੁਰਗ ਜਿਹੜਾ ਉਹ ਸਾਈਡ ਤੇ ਖੜ ਗਿਆਗਾ। ਤਾਂ ਵੇਖੋ ਹਾਲਾਤ ਵੇਖੋ, ਹਾਲਾਤ ਵੇਖੋ, ਉਹ ਉਹਨਾਂ ਨੂੰ ਕਾ ਵੇਖੋ ਹਾਲਾਤ ਵੇਖੋ, ਵੇਖੋ ਹਾਲਾਤ ਵੇਖੋ ਤੁਸੀਂ, ਪੌੜੀਆਂ ਦੇ ਉੱਪਰ ਚੜ ਗਏ ਆ ਤੇ ਨਾਅਰੇਬਾਜ਼ੀ ਕਰ ਰਹੇ ਆ। ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਜੈਤੋ ਮੰਡੀ ਦੇ ਵਿੱਚ ਜਿਹੜੀਆਂ ਦੇਖੋ ਪੌੜੀਆਂ ਦੀਆਂ ਉੱਪਰੋਂ ਜਿਹੜੀਆਂ ਕੈਂਕਰਾਂ ਟੁੱਟ ਰਹੀਆਂ ਗੀਆਂ। ਵੇਖੋ ਹਾਲਾਤ ਵੇਖੋ, ਪੌੜੀਆਂ ਜਿਹੜੀਆਂ ਪੂਰੀਆਂ ਨਾਜ਼ੁਕ ਹੈ।
ਕੀ ਕਾਰਨ ਆ ਬਈ, ਕਾਹ ਤੋਂ ਨਹੀਂ ਭਰ?
ਬਈ ਧੱਕਾ ਕਰੀ ਜਾਂਦੇ ਆ ਯਾਰ, ਅੰਦਰ ਉਹਨਾਂ ਨੇ ਬੰਦੇ ਬਿਠਾਈ ਬੈਠੇ ਆ, ਫਾਰਮ ਹੀ ਨਹੀਂ ਭਰਨੇ ਸਾਨੂੰ। ਤੜਕੇ ਛੇ ਵਜੇ ਦੇ ਖੜੇ ਆ ਉੱਥੇ, ਨੌ ਨੰਬਰ ਸੀ ਸਾਡਾ ਤੇ ਉਹ ਟੱਪਣੀ ਨਹੀਂ ਦਿੰਦੇ।
ਅੱਛਾ, ਹਾਂ, ਟੱਪਣ ਨਹੀਂ ਦੇ ਰਹੇਗੇ ਜਿਹੜੇ ਦੂਜੇ ਹੋਰ ਉਹਨਾਂ ਦੇ ਭਰੇ ਜਾ ਰਹੇ ਕਾਗਜ਼।
ਹਾਂ, ਉਹ ਦੂਜੇ ਸਾਰਿਆਂ ਦੇ ਭਰੇ ਜਾਂਦੇ ਆ,
ਕਾਹਦੀ ਸਰਪੰਚੀ ਦੀਆਂ ਚੋਣਾਂ ਸੀਗੀਆਂ ਕਿ ਮੈਂਬਰੀ ਦੇ ਪ- ਕਾਗਜ਼ ਸੀਗੇ?
ਸਰਪੰਚੀ ਦੇ ਵੀ ਆ ਬਈ, ਮੈਂਬਰੀ ਦੇ ਵੀ ਆ,
ਅੱਛਾ, ਤੁਹਾਡੇ ਜਿਹੜੇ ਉਹ ਕਾਗਜ਼ ਨਹੀਂ ਭਰੇ ਜਾ ਰਹੇ,
ਭਰੇ ਨਹੀਂ ਜਾਂਦੇ ਬਈ। ਉੱਥੇ ਖੜੇ ਆ ਤੜਕੇ ਦੇ, ਉੱਥੇ ਖੜੇ ਆ ਧੁੱਪੇ ਖੜੇ ਬਈ।
ਕੀ ਕਾਰਨ ਹੈ, ਕਾਹ ਤੋਂ ਨਹੀਂ ਭਰੇ ਜਾ ਰਹੇ?
ਐਮਐਲਏ ਦਾ ਜ਼ੋਰ ਆ।
ਐਮਐਲਏ ਦਾ ਜ਼ੋਰ ਹੈ।
ਹਾਂ,
ਤੁਸੀਂ ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਹੋ?
ਇਹਦੀ ਆਜ਼ਾਦ ਬਈ ਸਾਰਾ ਪਿੰਡ ਇੱਕ ਪਾਸੇ ਆ,
ਅੱਛਾ, ਸਾਰਾ ਪਿੰਡ ਇੱਕ ਪਾਸੇ ਆ।
ਇੱਕ ਪਾਸੇ ਆ ਬਈ ਸਾਰਾ ਪਿੰਡ, ਕੋਠੇ ਚੰਦ ਸਿੰਘ ਵਾਲੇ ਬਾਜਾ ਰੋਡ ਤੇ।
ਕਿਹੜਾ ਪਿੰਡ ਸੀਗਾ? ਕੋਠੇ ਚੰਦ ਸਿੰਘ ਵਾਲੇ। ਕਹਿੰਦੇ ਸਾਰਾ ਪਿੰਡ ਜਿਹੜਾ ਸਾਡਾ ਇੱਕ ਪਾਸੇ ਆ। ਤਾਂ ਵੇਖੋ ਤੁਸੀਂ ਤਸਵੀਰਾਂ, ਤੁਸੀਂ ਤਸਵੀਰਾਂ ਦੇਖ ਰਹੇ ਹੋ, ਜਿਹੜੇ ਕੁਛ ਆਗੂ ਉੱਪਰ ਚੜ ਗਏ ਆ, ਕਹਿੰਦੇ ਜਿਹੜੇ ਸਾਡੀ ਸੁਣਵਾਈ ਨਹੀਂ ਹੋ ਰਹੀਗੀ। ਜਿਹੜੇ ਹਾਲਾਤ ਹੈਗੇ ਆ ਪਾਣੀ ਵਾਲੀ ਟੈਂਕੀ ਦੇ ਕਾਫੀ ਜ਼ਿਆਦਾ ਨਾਜ਼ੁਕ ਹੈ ਹਾਲਾਤ ਜਿਹੜੇ ਪਾਣੀ ਵਾਲੀ ਟੈਂਕੀ। ਵੇਖੋ ਪੁਲਿਸ ਪ੍ਰਸ਼ਾਸਨ ਆ ਚੁੱਕਿਆ ਹੈਗਾ, ਵੇਖੋ ਪੁਲਿਸ ਪ੍ਰਸ਼ਾਸਨ ਆ ਚੁੱਕਿਆ ਹੈਗਾ।
ਮੌਕੇ ਤੇ ਪਹੁੰਚੇ, ਦੇਖੋ
ਵੇਖੋ ਤਾਂ ਹਾਲਾਤ ਵੇਖੋ ਤੁਸੀਂ ਇਸ
ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ।
ਹਾਲਾਤ ਵੇਖੋ ਪਾਣੀ ਵਾਲੀ ਟੈਂਕੀ ਦੇ ਕਾਫੀ ਜ਼ਿਆਦਾ ਨਾਜ਼ੁਕ ਹੈ। ਤਾਂ ਉਹ ਕਹਿੰਦੇ ਜਿੰਨਾ ਚਿਰ ਸਾਡੇ ਕਾਗਜ਼ ਨਹੀਂ ਭਰੇ ਜਾਂਦੇ ਉਹਨਾਂ ਚਿਰ ਅਸੀਂ, ਵੇਖੋ ਕਹਿੰਦੇ ਜਿੰਨਾ ਚਿਰ ਅਸੀਂ ਜਿੰਨਾ ਚਿਰ ਸਾਡੇ ਕਾਗਜ਼ ਨਹੀਂ ਭਰੇ ਜਾ ਰਹੇ ਉਹਨਾਂ ਚਿਰ ਅਸੀਂ ਟੈਂਕੀ ਦੇ ਉਹ ਥੱਲੇ ਨਹੀਂ ਉਤਰਾਂਗੇ। ਤਾਂ ਵੇਖੋ ਜਿਹੜੀਆਂ ਪਾਣੀ ਵਾਲੀ ਟੈਂਕੀ ਦੀਆਂ ਪੌੜੀਆਂ ਹੈਗੀਆਂ ਆ, ਉਹ ਇਸ ਟਾਈਮ ਪੂਰੀਆਂ ਖਰਾਬ ਹੈ। ਤਾਂ ਉੱਪਰ ਨਾਅਰੇਬਾਜ਼ੀ ਕਰ ਰਹੇ ਆ, ਤਾਂ ਉੱਪਰ ਨਾਅਰੇਬਾਜ਼ੀ ਕਰ ਰਹੇ ਆ। ਵੇਖੋ ਉਹ ਕਹਿੰਦੇ ਆ, ਸਾਡੇ ਕਾਗਜ਼ ਨਹੀਂ ਭਰੇ ਜਾ ਰਹੇ। ਤਾਂ ਪਿੰਡ ਵਾਸੀ ਆਏ ਆ ਕੁਛ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਬਈ ਕੀ ਕਾਰਨ ਹੈ, ਹੁਣ ਕਾਗਜ਼ ਭਰੇ ਜਾਣਗੇ ਕਿ ਨਹੀਂ ਭਰੇ? ਹਾਂਜੀ, ਕਾਗਜ਼ ਭਰਾ ਜਿੰਨਾ ਚਿਰ ਕਾਗਜ਼ ਨਹੀਂ ਭਰੇ ਜਾਂਦੇ ਉਹਨਾਂ ਚਿਰ।
ਕਾਗਜ਼ ਨਹੀਂ ਭਰੇ ਜਾਂਦੇ ਜਦੋਂ ਸਾਡਾ ਬੰਦਾ ਕਹਿੰਦਾ ਮੈਂ ਛਾਲ ਮਾਰੂੰਗਾ।
ਅੱਛਾ ਜੀ, ਉਹ ਕਹਿੰਦੇ ਅਸੀਂ ਛਾਲ ਮਾਰਾਂਗੇ ਜੇ ਸਾਡੇ ਕਾਗਜ਼ ਨਾ ਭਰੇ ਗਏ।
ਹਾਂਜੀ।
ਤਾਂ ਤੁਸੀਂ ਦੇਖ ਰਹੇ ਹੋ Pb news tv ਦੇ ਨਿਊਜ਼ਾਂ, ਤੁਸੀਂ ਲਗਾਤਾਰ ਬਣੇ ਰਹੋ ਇਸੇ ਤਰ੍ਹਾਂ।
ਛਾਲ ਮਾਰੂ, ਆਤਮ ਹੱਤਿਆ ਕਰੂੰਗਾ ਤੇ ਨਾ ਕਾਗਜ਼ ਭਰੇ ਕੇ ਛਾਲ ਮਾਰੂੰਗਾ। ਲਓ ਜੀ, ਨਾਰੇ ਪੰਜਾਬ ਸਰਕਾਰ ਦੇ ਖਿਲਾਫ ਲੱਗ ਰਹੇ ਆ। ਪੁਲਿਸ ਪ੍ਰਸ਼ਾਸਨ ਬਹੁਤ ਭਾਰੀ ਇੱਥੇ ਪਹੁੰਚ
ਵੇਖੋ ਕਹਿੰਦੇ ਨਾਰੇ ਲੱਗ ਰਹੇ ਆ ਇਹਨਾਂ ਦੇ ਸਰਕਾਰ ਦੇ ਖਿਲਾਫ ਪੂਰੇ ਨਾਰੇ ਲਾ ਰਹੇ ਲਾ ਰਹੇ ਆ। ਤਾਂ ਕਹਿ ਰਹੇ ਆ ਵੀ ਜਿੰਨਾ ਚਿਰ ਸਾਡੀ ਸੁਣਵਾਈ ਨਹੀਂ ਹੋਊਗੀ ਉਹਨਾਂ ਚਿਰ ਅਸੀਂ ਉੱਪਰ ਚੜੇ ਰਵਾਂਗੇ। ਤਾਂ ਕੀ ਹਾਲਾਤ ਹੈ ਇਸ ਟਾਈਮ, ਤੁਸੀਂ ਜੈਤੋ ਮੰਡੀ ਦੀਆਂ ਤਸਵੀਰਾਂ ਦੇਖ ਰਹੇ ਹੋ।
ਸੇਫਟੀ ਕਰੀਏ। ਇੱਕ ਮਿੰਟ ਜਵਾਬ ਦਿਓ ਜਿਹੜੇ ਉੱਪ- ਯਾਰ ਬ੍ਰਦਰ, ਇੱਕ ਮਿੰਟ ਸੁਣੋ। ਪਹਿਲਾਂ ਤੁਹਾਨੂੰ ਇਹ ਸੀ ਕਿ ਸਾਡਾ ਇਹ ਬੰਦੇ ਦੇ ਕਾਗਜ਼ ਜਮ੍ਹਾਂ ਕਰਾਓ, ਬੰਦਾ ਅੰਦਰ ਹੈ, ਹਾਲੇ ਕਿ ਡੇਢ ਘੰਟਾ ਪਿਆ ਹੈਗਾ। ਦੂਜੀ ਗੱਲ, ਹੁਣ ਤੁਸੀਂ ਕਹਿੰਦੇ ਹੋ ਵੀ ਸਾਨੂੰ ਤਸੱਲੀ ਕਰਾ ਦਿਓ, ਅਸੀਂ ਉਹ ਵੀ ਕਰਵਾ ਦਿੰਨੇ ਹਾਂ। ਹੁਣ ਤੁਸੀਂ ਤੀਸਰੀ ਗੱਲ ਕਰਤੀ ਕਿ ਸਾਨੂੰ ਗਰੰਟੀ ਦਿਓ ਕਿ ਉਹਦੀ ਸਿਕਿਉਰਿਟੀ ਹੈ। ਫਿਰ ਇੱਕ ਯਾਰ ਕਿਸ ਤਰ੍ਹਾਂ ਗੱਲ ਕਰੋ ਯਾਰ ਬੰਦ ਸਰਦਾਰ ਸਾਹਿਬ, ਟਾਈਮ ਦੇਖੋ ਕਿੰਨਾ ਪਿਆ।
ਹਾਂਜੀ, ਸਾਡੀ ਬੰਦਾ ਸਾਡੀ ਤਸੱਲੀ ਕਰਵਾ ਸਕਦੇ ਆ ਜੀ ਤੁਸੀਂ। ਜਨਾਬ, ਤੁਸੀਂ ਹੁਣੇ ਕਿਹਾ ਜੀ ਵੀ ਸਾਡੇ ਨਾਲ ਚੱਲੋ, ਤਸੱਲੀ ਕਰੋ।
ਬ੍ਰਦਰ, ਮੈਂ ਪਹਿਲਾਂ ਹੀ ਕਿਹਾ ਸੀ ਵੀ ਤਿੰਨ ਵਜੇ ਤੱਕ ਤੁਹਾਡੇ ਸਾਰੇ ਬੰਦੇ ਅੰਦਰ ਜਾਣਗੇ। ਕਿਸੇ ਸੈਂਟਰ ਮੂਰੇ ਕੋਈ ਰੌਲਾ ਪਿਆ ਹੋਵੇ ਦੱਸ ਦਿਓ। ਆ ਡੀਐਸਪੀ ਸਾਹਿਬ ਖੜੇ ਹੋ ਸਾਡੇ।
ਰਾਤ ਦੇ ਪੰਜ ਵਜੇ, ਦਸ ਵਜੇ ਸਾਰਿਆਂ ਦੇ ਜਮ੍ਹਾਂ ਹੋਣਗੇ ਫਾਰਮ, ਤਿੰਨ ਵਜੇ ਤੱਕ ਅੰਦਰ ਜਾਣਾ ਚਾਹੀਦਾ ਤੁਹਾਨੂੰ।
ਜਦੋਂ ਫਾਰਮ ਅਸੀਂ ਕਹਿਤਾ ਵੀ ਜਮ੍ਹਾਂ ਹੋ ਰਹੇ ਨੇ ਆਰਾਮ ਨਾਲ, ਕਿਸੇ ਸੈਂਟਰ ਮੂਰੇ ਕੋਈ ਰੌਲਾ ਨਹੀਂ ਪੈ ਰਿਹਾ ਹੈਗਾ, ਔਰ ਤੁਸੀਂ ਜਾਣਬੁੱਝ ਕੇ ਨਿਊਸੈਂਸ ਕ੍ਰੀਏਟ ਕਰ ਰਹੇ ਹੋ ਸਾਡੀ।
ਤੁਹਾਨੂੰ ਸਭ ਕੁਝ ਪਤਾ ਕਿ ਤਿੰਨ ਵਜੇ ਤੱਕ ਅੰਦਰ ਬੰਦੇ ਜਿੰਨੇ ਵੜ ਗਏ, ਉਹਨਾਂ ਦੇ ਸਾਰਿਆਂ ਦੇ ਆਪਾਂ ਉੱਥੇ ਫਾਰਮ ਜਮ੍ਹਾਂ ਕਰਾਵਾਂਗੇ।
ਹੈਂ, ਤਿੰਨ ਵਜੇ ਤੱਕ ਜਿਹੜਾ ਬੰਦਾ ਅੰਦਰ ਆ ਗਿਆ ਉਹਦੇ ਫਾਰਮ ਜਮ੍ਹਾਂ ਹੁੰਦੇ ਆ।
ਹੁੰਦੇ ਆ।
ਇਨਸਾਨੀਅਤ ਦੇ ਨਾਤੇ ਕੁਝ ਦਾ ਸੱਚ ਬੋਲੋ ਯਾਰ, ਐ ਤਾਂ ਨਾ ਕਰੋ। ਲਓ ਜੀ, ਹੁਣ ਬਾਪੂ ਜੀ ਫਾਰਮ ਤਾਂ ਤੁਸੀਂ ਆਪ ਹੀ ਤਿਆਰ ਕਰਾਏ ਆ, ਉਹਦੀ ਤਾਂ ਸਾਡੀ ਕੋਈ ਗਲਤੀ ਨਹੀਂ ਨਾ ਹੈਗੀ ਆ।
ਸਰਪੰਚ ਸਾਹਿਬ, ਅੰਦਰ ਆ ਤੁਸੀਂ? ਅਸੀਂ ਜੀ ਤੇ ਜਗਵੰਤ ਦੇ ਫਾਰਮ ਸੇਫ ਆ ਕਿ ਕਿਵੇਂ ਆ?
ਲੈ
ਲੈ ਗਏ ਆ ਵਿੱਚੋਂ ਜੀ ਫੋਨ ਆਈ ਜਾਂਦਾ, ਸਾਡਾ ਸਾਬਕਾ ਸਰਪੰਚ ਉਹਨਾਂ ਦੇ ਨਾਲ ਹੈਂਡ
ਉਹਦੇ ਫੋਨ ਲੈ ਗਏ ਆ, ਹੈਂਡ ਫ੍ਰੀ ਕਰ ਦੇ।
ਨਹੀਂ, ਇੱਕ ਮਿੰਟ, ਤੁਹਾਡੇ
ਹਾਂਜੀ, ਦੱਸੋ ਜੀ ਸਰਪੰਚ ਸਾਹਿਬ,
ਹਾਂ,
ਕਿਵੇਂ ਅੰਦਰ ਆਪਣੇ ਜਿਹੜਾ ਉਮੀਦਵਾਰ ਜਗਵੰਤ ਸਿੰਘ ਸਾਨੂੰ ਪ੍ਰੀਤਮ ਸਿੰਘ, ਉਹਦੇ ਕਾਗਜ਼ ਵੀ ਸਹੀ ਆ ਕਿ?
ਉਹ ਕਾਗਜ਼ ਲੈ ਗਿਆ ਜਿਹੜਾ ਆਪਣਾ ਕੈਂਡੀਡੇਟ ਖੜਾ ਹੋਇਆ ਜਸਪਾਲ।
ਹਾਂਜੀ, ਕੌਣ ਲੈ ਕੇ ਗਿਆ ਜੀ ਉਹਨਾਂ ਤੋਂ?
ਜਸਪਾਲ ਲੈ ਗਿਆ, ਜਸਪਾਲ ਤੇ ਤਾਰਾ ਸੀ ਦੋਨੇ ਇਹਨਾਂ ਨੇ ਖੋਏ ਆ।
ਦੋਨਾਂ ਨੇ ਢਾਹ ਕੇ ਖੋਏ ਆ।
ਹਾਂ, ਅੰਦਰ ਅੰਦਰ ਜਾ ਕੇ ਹੋ ਗਏ ਜੀ।
ਹਾਂ ਹਾਂ, ਨਾਲ ਹੋਰ ਵੀ ਸੀ ਬੰਦੇ ਪੰਜ ਛੇ।
ਦੇਖੋ ਜੀ ਅੰਦਰੋਂ, ਚਲੋ ਜੀ।
ਸੁਣੋ, ਹੁਣ ਸੁਣੋ, ਇੱਕ ਮਿੰਟ ਸੁਣੋ, ਇੱਕ ਮਿੰਟ ਸਰਦਾਰ ਜੀ, ਇੱਕ ਮਿੰਟ ਸੁਣੋ।
ਆ ਜਾਓ ਆਪਾਂ।
ਸਰ ਸਰ
ਕਾਕੇ ਦੀ ਸਾਡੇ ਦੂਜੇ ਉਮੀਦਵਾਰ ਦੀ ਲੈ ਗਏ।
ਯਾਰ ਸੁਣ ਲਓ।
ਦੂਸਰੇ ਕੈਂਡੀਡੇਟ ਦੀ ਵੀ ਖੋਈ ਗਈ ਹੈ ਜੀ।
ਹੁਣ ਸਰਦਾਰ ਸਾਹਿਬ ਇੰਨਾ ਤਾਂ ਨਾ ਕਰੋ, ਪਹਿਲਾਂ ਤੁਸੀਂ ਇੱਕ ਦੇ ਹੁਣ ਦੂਜੇ ਦੇ ਆ ਗਏ, ਅਸੀਂ ਇਕੱਲੇ ਇਕੱਲੇ ਦੀ ਨਿਗਰਾਨੀ ਸੁਣੋ, ਅਸੀਂ ਸਾਰਿਆਂ 'ਚ ਰੱਖਾਂਗੇ, ਸਾਡੇ ਲਈ ਸਾਰੇ ਹੀ ਬਰਾਬਰ ਨੇ।
ਹਾਂਜੀ, ਚਲੋ ਜਗਵੰਤ ਸਿੰਘ ਤੇ ਰੱਖੋ ਜੀ, ਦੂਸਰੇ ਦੇ। ਹਾਂਜੀ
ਨਹੀਂ, ਸਕੂਲ ਦੇ ਅੰਦਰ ਵਿੱਚ ਅੰਦਰ ਜਾ ਕੇ ਤਾਂ ਨਾ ਫੈਲ ਕੋਈ ਜਾਵੇ ਜਿੱਥੇ ਪ੍ਰਸ਼ਾਸਨ ਆ।
ਬ੍ਰਦਰ, ਜਦੋਂ ਤੁਸੀਂ ਸਾਰੇ ਅੰਦਰ, ਅਸੀਂ ਤੁਸੀਂ ਕਹਿੰਦੇ ਸਾਨੂੰ ਅੰਦਰ ਭੇਜੋ, ਅੰਦਰ ਭੇਜੋ, ਅਸੀਂ ਸਾਰਿਆਂ ਨੂੰ ਅੰਦਰ ਭੇਜਤਾ।
ਨਹੀਂ ਭੇਜਿਆ
ਹੁਣ ਸਾਡੇ ਕੋਲ ਐਸਾ ਕੋਈ ਥਰਮਾਮੀਟਰ ਤਾਂ ਨਹੀਂ ਨਾ ਅੰਦਰ ਕੀ ਚੱਲ ਰਿਹਾ ਕਿਸੇ ਦੇ।
ਮੇਰੀ ਗੱਲ ਸੁਣੋ, ਜਿਹਦੇ ਕੋਲ ਫਾਈਲ ਆ, ਆਓ ਮੇਰੇ ਨਾਲ ਅੰਦਰ ਵੜਦਾ ਮੈਂ।
ਕੋਈ ਨਹੀਂ ਭੇਜਿਆ। ਤੇ ਅੰਦਰ ਦੋ ਪਹਿਲਾਂ ਸਾਡੀਆਂ ਗਈਆਂ ਸੀ, ਦੋਨੇ ਪਾੜਤੀਆਂ ਅੰਦਰ।
ਦੂਜੇ ਬਾਕੀ ਹੋਰ ਹੈ ਕਿਸੇ ਦੀ ਫਾਈਲ?
ਨਹੀਂ ਹੈ ਨਹੀਂ, ਇੱਕ ਪਤਾ ਨਹੀਂ ਉਹਦੇ ਕੋਲੇ ਹੈਗੀ ਹੈ ਸ਼ਾਇਦ ਮੁੰਡੇ ਕੋਲੇ।
ਹਾਲੇ ਸੁਣੋ, ਹਾਲੇ ਸੁਣੋ,
ਉਹ ਹੈਗੀ ਤਾਂ ਤੁਸੀਂ ਨਾਲ ਜਾ ਕੇ ਜਮਾ ਕਰਾਉਣੇ ਆ।
ਸਾਡੇ ਕੋਲ ਫੋਟੋ ਕਾਪੀਆਂ
ਚਲੋ ਆਦੇ ਸਾਜੀ ਨਾਲ ਥੋੜੇ ਜਾਵਾਂਗੇ, ਉਹੀ ਜਾਊਗਾ।
ਮੇਰੇ ਨਾਲ ਸਿਰਫ ਬੰਦਾ ਅੰਦਰ ਉਹੀ ਜਾਊਗਾ ਕਿ ਮੇਰੇ ਇੱਕ ਮਿੰਟ ਮੇਰੀ ਗੱਲ
ਕਾਕੇ ਨੂੰ ਫੋਨ ਲਾਓ,
ਲੈ
ਸੁਣੋ,
ਕਾਕੇ ਨੂੰ ਨਾ
ਲੈ
ਜਿਹੜਾ ਕੈਂਡੀਡੇਟ ਆ ਉਹੀ ਜਾਊਗਾ, ਨੋਮੀਨੇਟ ਜਾਊਗਾ।
ਜਾਊਗਾ, ਕਾਕੇ ਨੂੰ ਫੋਨ ਲਾਓ, ਹਾਂਜੀ
ਕੈਂਡੀਡੇਟ ਸਾਡੇ ਜਾਊਗਾ।
ਸੁਣੋ ਸੁਣੋ ਸਰਦਾਰ ਸਾਹਿਬ, ਇੱਕ
ਕੈਂਡੀਡੇਟ ਜਾਊ, ਕੈਂਡੀਡੇਟ ਜਾਊਗਾ।
ਹਾਂ
ਬੇਨਤੀ ਕਰਾਂ ਤੁਹਾਨੂੰ ਸਾਰਿਆਂ ਨੂੰ।
ਦੱਸੋ ਬਾਈ ਜੀ, ਦੱਸੋ।
ਦੇਖੋ, ਡੇਢ ਘੰਟਾ ਪਿਆ ਹੈ ਔਰ ਤੁਹਾਡੇ ਬੰਦੇ ਅਸੀਂ ਡੇਢ ਘੰਟਾ ਪਹਿਲਾਂ ਇਹ ਕੰਮ ਕਰਨ ਤੋਂ ਪਹਿਲਾਂ ਉੱਪਰ ਚੜ ਗਏ, ਚਲੇ ਗਏ ਸੀ ਅੰਦਰ।
ਉਹ ਤਾਂ ਪਹਿਲਾਂ ਬਣ ਕੇ ਫੇਰ ਚੜੇ ਅੰਦਰ।
ਯਾਰ ਅਸੀਂ ਤਾਂ ਸਵੇਰ ਦੇ ਤੁਹਾਡੇ ਨਾਲ ਖੜੇ, ਦੱਸੋ ਕਿਹੜਾ ਬੰਦਾ, ਅਸੀਂ ਕੱਲਾ ਕੱਲਾ ਬੰਦਾ ਅੰਦਰ ਭੇਜਿਆ।
ਬਾਈ ਜੀ ਆਉਂਦੇ ਆ ਬਾਈ ਜੀ ਬੰਦੇ ਸਾਡੇ ਇੱਥੇ, ਇੱਕ ਮਿੰਟ ਛੇਤੀ ਆ ਜਾਣ ਕੋ ਭੱਜ ਕੇ
ਨਵਾਂ ਕੰਮ, ਅਸੀਂ ਕਿਹੜਾ ਪਿੰਡ ਦਾ ਬੰਦਾ ਕਹਿੰਦਾ ਵੀ ਅਸੀਂ ਨਹੀਂ ਅੰਦਰ ਭੇਜਿਆ, ਦੱਸੋ।
ਹਾਂਜੀ ਹਾਂਜੀ ਕਰ ਜੀ, ਬਿਲਕੁਲ ਸਰ, ਬਿਲਕੁਲ
ਆਹ ਵੇਖੋ ਜੀ, ਅੰਦਰੋਂ ਫੋਨ ਆ ਗਿਆ ਨਾ, ਹੁਣ
ਭੇਜਿਆ ਤਾਂ ਹੈ ਬਾਈ ਜੀ, ਬਾਹਰ ਬਾਹਰੋਂ ਖੋ ਕੇ ਲੈ ਗਏ
ਅਸੀਂ ਪਹਿਲਾਂ ਐਮਪੀ ਸਾਹਿਬ ਇਹ ਗੱਲ ਕਹਿ ਕੇ
ਅੰਦਰੋਂ ਫੋਨ ਆ ਗਿਆ।
ਲੈ
ਗਿਆ ਵੀ ਬੰਦੇ ਅੰਦਰ ਆ ਜਿਹੜੇ ਨਸ਼ੇ ਖਾਦੇ ਵਾਲੇ ਆ, ਤੇ ਉਹ ਤਾਂ
ਲੈ
ਉਹਨਾਂ ਨੂੰ।
ਕਰਕੇ ਐਮਪੀ ਸਾਹਿਬ ਦਾ ਬਿਆਨ ਵੀ ਹੈਗਾ ਜੀ ਪਹਿਲਾਂ ਵੀਡੀਓ ਦੇ ਵਿੱਚ।
ਬੜੇ ਆ ਜੀ ਸਾਡੇ ਸਾਹਮਣੇ, ਉਹ ਸਕੂਲ ਦਾ ਕੈਮਰਾ ਚੈੱਕ ਕਰ ਲਓ
ਸਰਦਾਰ ਸਾਹਿਬ, ਮੈਂ ਬਿਆਨਾ ਮਗਰ ਨਹੀਂ ਜਾਂਦਾ। ਅੱਜ ਡੋਪ ਟੈਸਟ ਨਹੀਂ ਹੋ ਰਿਹਾ ਕਿ ਅਸੀਂ ਡੋਪ ਟੈਸਟ ਕਰਕੇ ਅੰਦਰ ਵਾੜਨੀ ਸੀਗੇ।
ਸਰ ਜੀ।
ਜੇਕਰ ਕੋਈ ਕਾਗਜ਼ ਭਰਨ ਆਇਆ, ਸਾਰੇ ਅੰਦਰ ਗਏ ਹੈਗੇ ਆ ਸਾਡੇ ਲਈ।
ਜਿਹਦੀ ਵੋਟ ਹੀ ਹੈ ਨੀ ਗੀ, ਉਹਨੂੰ ਕਿਉਂ ਭੇਜਿਆ ਜਾ ਰਿਹਾ?
ਜੇ ਕਿਸੇ ਦੇ ਨਹੀਂ ਰਹਿੰਦੇ, ਸਾਡੇ ਨਾਲ ਆਓ।
ਅਸੀਂ
ਜਿਹੜੇ ਸ਼ਹਿਰੀ ਵੋਟ ਆ ਉਹ ਕਿਉਂ ਅੰਦਰ ਜਾ ਰਹੀ ਹੈ ਫਿਰ?
ਅੰਦਰ ਜਾ ਕੇ ਜੀ ਆਧਾਰ ਕਾਰਡ ਚੈੱਕ ਕੀਤੇ ਜਾਣਗੇ ਜੀ
ਅੰਦਰ ਕਾਗਜ਼ ਚੈੱਕ ਕਰਨਾ, ਕਾਗਜ਼ ਸਹੀ ਨੇ, ਗਲਤ ਨੇ, ਅਧੂਰੇ ਨੇ, ਪੂਰੇ ਨੇ, ਇਹ ਸਾਡਾ ਕੰਮ ਨਹੀਂ, ਇਹ ਅੰਦਰ ਦਫ਼ਤਰੀ ਕੰਮਕਾਜ ਵਾਲਾ ਕੰਮ ਅਲੱਗ ਹੈ ਸਾਡਾ।
ਤੁਹਾਡਾ ਕੰਮ ਇਹਨਾਂ ਤਾਂ ਹੈਗਾ ਸਰ ਜੀ ਵੀ ਜਿਹਨੇ ਭਰਨੇ ਆ ਫਾਰਮ ਉਹ ਅੰਦਰ ਜਾਵੇ, ਜਿਹੜੇ ਨਹੀਂ ਭਰਨੇ ਉਹਨੂੰ ਕਿਉਂ ਅੰਦਰ ਜਾਣ ਦਿਓ
ਅਸੀਂ
ਬਿਨਾਂ ਆਧਾਰ ਕਾਰਡ ਤੋਂ।
ਬਿਨਾਂ ਆਧਾਰ ਕਾਰਡ ਤੋਂ, ਬਿਨਾਂ ਉਹਦੇ ਤੋਂ?
ਚਲੋ ਆਓ ਤੁਹਾਨੂੰ ਤਸੱਲੀ ਕਰਾ ਦੇ।
ਚਲੋ ਚਲੋ ਚਲਾਓ ਜੀ।
ਚਲੋ
ਆ ਜਾਓ ਕਾਕੇ ਨੂੰ ਸੱਦ ਉਰੇ, ਇੱਥੇ ਸੱਦ ਉਹਨੂੰ, ਇੱਥੇ ਸੱਦ ਉਹਨੂੰ। ਹੁਣ ਕੇ ਭੱਜ ਗਿਆ ਲੈ, ਭੱਜ ਗਿਆ ਇੱਥੇ ਸੱਦੋ। ਉਹਦਾ ਫਾਈਲ ਕੋਲੇ ਉਹ ਬੰਦੇ ਗਾਹ ਨਹੀਂ ਆਉਂਦੇ, ਨੇੜੇ ਉਹਨਾਂ ਦੇ ਬੰਦੇ ਜਨਾਬ ਆਉਂਦੇ ਆ ਬਾਈ ਜੀ, ਲੈ ਕੇ ਜਾਇਓ ਨਾਲ।
ਜਨਾਬ ਆਉਂਦੇ, ਇੱਕ ਮਿੰਟ ਜੀ।
ਭੱਜ ਕੇ ਗਏ ਉਹਨੂੰ, ਮਾੜਾ ਜਿਹਾ ਫੋਨ ਲਾ ਦੇ, ਉਹ ਤੁਰ ਕੇ ਆਊਗਾ।
ਉਹ ਆ ਗਿਆ, ਉਹ ਆ ਗਿਆ।
ਸੌ, ਇੱਕ ਸੌ ਚਾਲੀ।